ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜਦੋਂ ਵੀ ਅਸੀਂ ਤੁਹਾਡੇ ਰੂਬਰੂ ਹੁੰਨੇ ਆ ਤਾਂ ਤੁਹਾਡੀ ਸਿਹਤ ਨਾਲ ਜੁੜੀਆਂ ਗੱਲਾਂ ਕਰਦੇ ਹਾਂ। ਸਿਹਤਮੰਦ ਰਹਿਣਾ ਅੱਜ ਸਮੇਂ ਦੀ ਲੋੜ ਵੀ ਹੈ, ਕਿਉਂਕਿ ਸਾਡਾ ਖਾਣ ਪੀਣ, ਜੀਵਨ ਸ਼ੈਲੀ ਅਜਿਹੀ ਹੋ ਗਈ ਹੈ ਕਿ ਭੱਜ ਨੱਠ ਇੰਨੀ ਹੈ, ਬੰਦਾ ਖੜਾ ਖੜਾ ਹੀ ਕੁਝ ਨਾ ਕੁਝ ਖਾ ਲੈਂਦਾ ਹੈ। ਤੇ ਪੀਣ ਦੀ ਗੱਲ ਇਹ ਹੈ ਕਿ ਟਾਈਮ ਹੀ ਨਹੀਂ ਹੁੰਦਾ, ਪਾਣੀ ਪੀਣ ਦਾ ਟਾਈਮ ਵੀ ਨਹੀਂ ਲੱਗਦਾ, ਤੇ ਉਹਦਾ ਜਿਹੜਾ ਅਸਰ ਆ ਸਾਡੇ ਬਾਡੀ ਆਰਗਨਸ ਦੇ ਉੱਤੇ ਹੁੰਦਾ ਹੈ, ਖਾਸ ਤੌਰ ਦੇ ਉੱਤੇ ਜਿਨ੍ਹਾਂ ਨੇ ਤੁਹਾਡੀ ਖੂਬਸੂਰਤੀ ਦਿਖਾਉਣੀ ਹੁੰਦੀ ਹੈ, ਖਾਸ ਤੌਰ ਤੇ ਤੁਹਾਡੀ ਚਮੜੀ, ਤੁਹਾਡੇ ਵਾਲ, ਇਹਨਾਂ ਦੇ ਉੱਤੇ ਵੀ ਕਾਫੀ ਬੁਰਾ ਪ੍ਰਭਾਵ ਪੈਂਦਾ ਹੈ ਜੇਕਰ ਤੁਸੀਂ ਆਪਣੇ ਸਰੀਰ ਦਾ, ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੇ। ਤੇ ਜਦੋਂ ਵੀ ਕਿਤੇ ਮੌਸਮ ਦੇ ਵਿੱਚ ਬਦਲਾਅ ਆਉਂਦਾ ਹੈ ਤਾਂ ਉਦੋਂ ਉਹਦਾ ਅਸਰ ਸਰੀਰ ਦੇ ਉੱਤੇ ਹੋਣਾ ਸੁਭਾਵਿਕ ਹੈ। ਤੁਹਾਡੀ ਚਮੜੀ ਦੇ ਉੱਤੇ ਵੀ ਉਹਦਾ ਅਸਰ ਪੈਂਦਾ ਹੈ, ਖੁਸ਼ਕੀ ਆਉਂਦੀ ਹੈ, ਸਿਰ ਦੇ ਵਿੱਚ, ਵਾਲਾਂ ਦੇ ਵਿੱਚ ਵੀ ਖੁਸ਼ਕੀ ਆ ਜਾਂਦੀ ਹੈ, ਫਿਰ ਹੌਲੀ-ਹੌਲੀ ਡੈਂਡਰਫ ਤੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਵਾਲਾਂ ਦਾ ਖਿਆਲ ਕਿਵੇਂ ਰੱਖਣਾ ਹੈ, ਚਿਹਰੇ ਦੀ ਸੁੰਦਰਤਾ ਕਿਵੇਂ ਬਰਕਰਾਰ ਰੱਖਣੀ ਹੈ, ਕਿਉਂਕਿ ਅੱਜ ਕੱਲ੍ਹ ਹਰ ਕੋਈ ਚਾਹੁੰਦਾ ਹੈ ਕਿ ਉਮਰ ਢਲ ਰਹੀ ਹੈ ਪਰ ਜਿਹੜਾ ਸਾਡਾ ਚਿਹਰਾ ਹੈ ਉਹ ਉਸੇ ਤਰ੍ਹਾਂ ਹੀ ਦਮਕਦਾ ਰਹੇ। ਤੇ ਅੱਜ ਅਸੀਂ ਅਜਿਹੀ ਸ਼ਖਸੀਅਤ ਦੇ ਰੂਬਰੂ ਤੁਹਾਨੂੰ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਆਪਣਾ ਚਿਹਰਾ ਬੜਾ ਦਮਕਦਾ ਹੈ। ਖੁਦ ਉਸ ਪੜਾਅ ਦੇ ਉੱਤੇ ਨੇ ਉਮਰ ਦੇ ਕਿ ਤਜਰਬਾ ਬਹੁਤ ਜ਼ਿਆਦਾ ਹੋ ਗਿਆ, ਪਰ ਆਪਣੇ ਆਪ ਨੂੰ ਅਜੇ ਤੱਕ ਫਿੱਟ ਰੱਖਿਆ ਹੋਇਆ ਹੈ। ਮੇਰੀ ਮੁਰਾਦ ਮੇਰੇ ਨਾਲ ਨੇ ਮਿਸਟਰ Subhash Goyal, Vardhan Ayurvedic ਸੈਂਟਰ ਦੇ ਐਮਡੀ ਸਾਹਿਬ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਜੀ ਮਿਹਰਬਾਨੀ ਜੀ। ਤੇ ਸੁਭਾਸ਼ ਜੀ, ਆਪਾਂ ਕਿਸ ਤਰ੍ਹਾਂ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਗੱਲ ਸ਼ੁਰੂ ਕਰ ਲਈਏ ਸਕਿਨ ਦੀ। ਚਿਹਰਾ ਹਰ ਕੋਈ ਕਹਿੰਦਾ ਜੀ ਦਮਕਦਾ ਰਹੇ, ਇੰਨੇ ਕੁ ਮਤਲਬ ਸੈਲੂਨ, ਇੰਨੇ ਕੁ ਬਿਊਟੀ ਪਾਰਲਰ ਖੁੱਲ੍ਹ ਗਏ ਨੇ, ਤੇ ਜੇਕਰ ਤੁਸੀਂ ਮੇਕਅਪ ਵਗੈਰਾ ਦੇ ਰੇਟ ਪੜ੍ਹਨੇ ਸ਼ੁਰੂ ਕਰ ਦਿਓ ਤਾਂ ਓਨਾ ਖਰਚਾ ਬੰਦੇ ਦੇ ਕਿਤੇ ਕੱਪੜਿਆਂ ਲੱਤਿਆਂ ਤੇ ਆ ਜਾਂਦਾ ਜਿੰਨਾ ਇੱਕ ਵਾਰ ਦੇ ਮੇਕਅਪ ਤੇ ਆਉਂਦਾ ਹੈ। ਤੇ ਅੱਜ ਕੱਲ੍ਹ ਪ੍ਰੀ ਵੈਡਿੰਗ ਵਾਲੇ ਮੇਕਅਪ ਸ਼ੁਰੂ ਹੋ ਗਏ, ਫਿਰ ਪੋਸਟ ਵੈਡਿੰਗ ਵਾਲੇ ਮੇਕਅਪ ਸ਼ੁਰੂ ਹੋ ਗਏ, ਪਾਰਟੀ ਮੇਕਅਪ ਸ਼ੁਰੂ ਹੋ ਗਏ, ਕਾਫੀ ਕੁਝ ਹੈ। ਪਰ ਆਯੁਰਵੈਦਿਕ ਤਰੀਕੇ ਦੇ ਨਾਲ ਆਪਾਂ ਆਪਣੀ ਜਿਹੜੀ ਖੂਬਸੂਰਤੀ ਹੈ, ਚਾਹੇ ਉਹ ਸਾਡੀਆਂ ਮਾਤਾਵਾਂ ਭੈਣਾਂ ਨੇ, ਚਾਹੇ ਨੌਜਵਾਨ ਨੇ, ਉਹ ਕਿਵੇਂ ਬਰਕਰਾਰ ਰੱਖ ਸਕਦੇ ਨੇ?
ਧਰਮਿੰਦਰ ਜੀ, ਗੱਲ ਇਹ ਆ ਵੀ ਬਿਊਟੀ ਜਿੰਨੀ ਮਰਜ਼ੀ ਹੋਵੇ, ਮੈਂ ਕਹਿੰਦਾ ਆਪਾਂ ਗੋਰੇ ਚਿੱਟੇ ਬਹੁਤ ਦੇਖੇ ਨੇ ਲੋਕ, ਸਾਫ਼ ਸੁਥਰੇ ਬਹੁਤ ਦੇਖੇ ਨੇ, ਪਰ ਸਕਿਨ ਡਲ ਹੁੰਦੀ ਆ। ਡਲ ਸਕਿਨ ਜਿਹੜੀ ਆ ਉਹ ਸਾਡੀ ਅੰਦਰ ਗੱਟ ਹੈਲਥ ਬਾਰੇ ਦੱਸਦੀ ਆ ਵੀ ਤੁਹਾਡਾ ਪੇਟ ਠੀਕ ਨਹੀਂ ਹੈਗਾ। ਜੇ ਪੇਟ ਠੀਕ ਹੋਊਗਾ ਤਾਂ ਹੀ ਤਾਂ ਠੀਕ ਹੋਊਗਾ ਸਾਰਾ ਕੁਝ। ਤੁਸੀਂ ਜਿੰਨਾ ਮਰਜ਼ੀ ਵਾਸ਼ਿੰਗ ਮਸ਼ੀਨ 'ਚ ਪਾ ਪਾ ਕੇ ਕੱਪੜੇ ਨੂੰ ਧੋ ਲਓ, ਜੇ ਮਸ਼ੀਨ ਹੀ ਗੰਦੀ ਤਾਂ ਕੱਪੜਾ ਕੀ ਸਾਫ਼ ਕਰੂ। ਤਾਂ ਇਸ ਕਰਕੇ ਸਭ ਤੋਂ ਵਧੀਆ ਚੀਜ਼ ਆ ਤ੍ਰਿਫਲਾ ਪਾਊਡਰ।
ਤ੍ਰਿਫਲਾ ਪਾਊਡਰ ਇੱਕ, ਦੋ ਐਂਡ ਚਾਰ ਦੀ ਰੇਸ਼ੋ ਨਾਲ। ਔਰ ਤੁਸੀਂ ਦੇਖੋ ਜਿਹੜਾ ਆਪਾਂ ਤ੍ਰਿਫਲਾ ਬਣਾਇਆ, ਬਹੁਤ ਲੋਕਾਂ ਨੇ ਖਾਇਆ, ਖਾਇਆ ਨਾ ਖਾਇਆ, ਮੇਰੇ ਕੋਲ ਓਨਾ ਬਣਦਾ ਨਹੀਂ ਜਿੰਨੀ ਡਿਮਾਂਡ ਹੈ। ਇਹ ਗੱਲ ਸੱਚ ਹੈ। ਮਤਲਬ ਜੇ ਤੀਹ ਜੇ ਤੀਹ ਪੀਸ ਦੀ ਸਾਡੇ ਕੋਲ ਸਟਾਕ ਹੈ ਤਾਂ ਤਿੰਨ ਸੌ ਪੀਸ ਦੀ ਡਿਮਾਂਡ ਰਹਿੰਦੀ ਹੈ। ਔਰ ਸਾਰੇ ਲੋਕਾਂ ਦਾ ਸਾਨੂੰ ਇਹ ਕੰਪਲੇਂਟ ਰਹਿੰਦੀ ਹੈ ਵੀ ਗੋਇਲ ਸਾਹਿਬ ਦਵਾਈ ਜੇ ਭੇਜਣੀ ਨਹੀਂ ਸੀ ਪੇਮੈਂਟ ਕਿਉਂ ਲੈ ਲਈ ਫਲਾਣਾ। ਇਹੋ ਜਿਹਾ ਕੁਝ ਨਹੀਂ, ਨੀਅਤ 'ਚ ਕੋਈ ਫਰਕ ਨਹੀਂ ਹੈਗਾ, ਭੇਜਣੀ ਸਭ ਦੀ ਹੈ, ਪਰ ਭੇਜਣੀ ਉਦੋਂ ਸਹੀ ਚੀਜ਼ ਬਣਨੀ ਹੈ। ਹੁਣ ਸਾਡਾ ਜਿਹੜਾ ਤ੍ਰਿਫਲਾ ਬਣਦਾ, ਸਾਡਾ ਕੀ ਯਾਰ ਤੁਹਾਡਾ ਬਣਦਾ, ਜਿਹੜਾ ਆਪਣਾ ਤ੍ਰਿਫਲਾ ਬਣਦਾ, ਮੈਨੂੰ ਕਈ ਵਾਰੀ ਮੇਰੀ ਜ਼ੁਬਾਨ ਪਲਟ ਜਾਂਦੀ ਹੈ, ਆਪਣਾ ਹੀ ਆ। ਜਿਹੜਾ ਆਪਣਾ ਤ੍ਰਿਫਲਾ ਬਣਦਾ ਨਾ, ਉਹ 'ਚ ਅਸੀਂ ਹਰੜ ਜਲਾਬਾ ਪਾਉਂਦੇ ਹਾਂ। ਤੁਸੀਂ ਗੂਗਲ ਸਰਚ ਕਰੋ ਹਰੜ ਜਲਾਬਾ, ਜਲਾਬਾ ਹਰੜ, ਉਹ ਜਿਹੜੀ ਹਰੜ ਹੈ ਉਹ ਛੇਤੀ ਮਿਲਦੀ ਨਹੀਂ, ਔਰ ਜਦੋਂ ਮਿਲ ਗਈ ਤਾਂ ਪੈਣੀ ਉਹੀ ਆ। ਹੁਣ ਤੁਸੀਂ ਚਾਰ ਤਰ੍ਹਾਂ ਦੇ ਤ੍ਰਿਫਲਾ ਲਿਆਇਓ ਘਰੇ, ਇੱਕ ਮੇਰਾ ਲਿਆਇਓ, ਇੱਕ ਬਾਕੀ ਕੰਪਨੀਆਂ ਦਾ ਲੈ ਆਇਓ। ਮੈਂ ਥੋੜ੍ਹਾ ਜਿਹਾ ਵਿਆਖਿਆਨ ਕਰਨ ਲੱਗ ਗਿਆ, ਇਹਦੇ 'ਚ ਕਰਨਾ ਵੀ ਚਾਹੀਦਾ ਆਪਾਂ ਨੂੰ, ਕਿਉਂਕਿ ਕਲੀਅਰੈਂਸ ਬਹੁਤ ਜ਼ਰੂਰੀ ਹੈ। ਤੁਸੀਂ ਚਾਰਾਂ ਚੋਂ ਇੱਕ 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 ਥੋੜ੍ਹਾ ਥੋੜ੍ਹਾ ਖਾ ਕੇ ਦੇਖਿਓ, ਚੁਟਕੀ ਚੁਟਕੀ ਵੀ ਖਾ ਕੇ ਦੇਖਿਓ, ਤੁਹਾਨੂੰ ਤੁਰੰਤ ਫਰਕ ਲੱਗੂਗਾ ਪਤਾ, ਕਿਉਂਕਿ ਸਾਡੇ ਮੂੰਹ, ਸਾਡੀ ਜ਼ੁਬਾਨ ਤੋਂ ਵੱਡੀ ਲੈਬੋਰਟਰੀ ਨਹੀਂ ਹੈ ਕੋਈ। ਰੱਬ ਬਹੁਤ ਬੜੀ ਪਾਵਰ ਹੈ, ਜਿਹਨੇ ਮਤਲਬ ਕਿ ਕਿੰਨੇ ਚੌਕਟੇ ਬਣਾਤੇ। ਮੇਰੀ ਸ਼ਕਲ ਤੁਹਾਡੇ ਨਾਲ ਨਹੀਂ, ਤੁਹਾਡੀ ਉਹਦੇ ਨਾਲ ਨਹੀਂ, ਉਹਦੀ ਉਹਦੇ ਨਾਲ ਨਹੀਂ, ਸਕੇ ਭੈਣ ਭਰਾਵਾਂ ਦੀ ਸ਼ਕਲ ਮੜੰਗਾ ਪੈਂਦਾ ਸ਼ਕਲ ਨਹੀਂ ਮਿਲਦੀ,
ਹੂੰ
ਮੜੰਗਾ ਪੈਂਦਾ ਸ਼ਕਲ ਨਹੀਂ ਮਿਲਦੀ। ਕਿਉਂ? ਕਿਉਂਕਿ ਉਹ ਬਾਬਾ ਬੜੀ ਕਰਾਮਾਤ ਕਰਦਾ। ਤਾਂ ਪੇਟ ਸਾਫ਼ ਰੱਖਣਾ ਆਪਾਂ ਤ੍ਰਿਫਲਾ ਦੇ ਨਾਲ, ਔਰ ਜਲਾਬਾ ਹਰੜ ਵਾਲਾ ਤ੍ਰਿਫਲਾ ਅਸੀਂ ਦਿੰਦੇ ਹਾਂ, ਥੋੜ੍ਹਾ ਟਾਈਮ ਲੱਗ ਜਾਂਦਾ, ਵੇਟ ਕਰਿਆ ਕਰੋ, ਕੋਈ ਟੈਨਸ਼ਨ ਨਹੀਂ। ਫਿਰ ਅਸੀਂ ਬਣਾਇਆ ਪੇਟ ਸਾਫ਼ ਕਰਨ ਵਾਸਤੇ ਕੇ ਐਨ ਅੰਮ੍ਰਿਤ ਮੋਦਕ। ਮੋਦਕ ਮਤਲਬ ਲੱਡੂ, ਇਹ ਲੱਡੂ ਟਾਈਪ ਐਂ ਡੱਬੀ 'ਚ ਖੜਕਦਾ, ਦੇਖੋ ਪਾਇਆ ਹੋਇਆ ਡੱਬੀ ਦੇ ਵਿੱਚ ਵੱਟ ਕੇ ਲੱਡੂ। ਇਹਦਾ ਨਾਂ ਸੀਗਾ ਨਜ਼ਰ ਬੱਟੂ ਗ੍ਰੰਥ ਦੇ ਵਿੱਚ। ਮੈਂ ਕਿਹਾ ਵੀ ਦੇਖੋ ਹੁਣ ਜ਼ਮਾਨਾ ਬਦਲ ਗਿਆ, ਪੜ੍ਹੇ ਲਿਖੇ ਲੋਕਾਂ ਦਾ ਜ਼ਮਾਨਾ, ਹੁਣ ਉਹ ਨਜ਼ਰ ਵੱਟੂ ਵਾਲੀ ਗੱਲ ਗ੍ਰੰਥਾਂ 'ਚ ਲਿਖੀ ਰਹਿਣ ਦਿਓ। ਤਾਂ ਮੈਂ ਤੁਹਾਨੂੰ ਚੀਜ਼ ਉਹੀ ਦਿੱਤੀ ਹੈ। ਇਹਦੇ ਵਿੱਚ ਸਕਰੂਣੀਆਂ ਜੜੀ ਬੂਟੀ ਪੈਂਦੀ ਹੈ, ਔਰ ਇੰਨੀ ਮਹਿੰਗੀ ਆ ਔਰ ਇੰਨੀ ਕਮਾਲ ਦੀ ਹੈ। ਤੁਸੀਂ ਇਹਦੇ ਬਾਰੇ ਸਰਚ ਕਰਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਕਿ ਪੇਟ ਨੂੰ ਸਾਫ਼ ਕਰਨ ਲਈ ਇਹ ਗੋਇਲ ਸਾਹਿਬ ਕਿੱਥੋਂ ਕੱਢ ਲਿਆ, ਅੱਜ ਤੱਕ ਕਿਸੇ ਨੇ ਨਹੀਂ ਦੱਸੀ ਤੁਹਾਨੂੰ ਇਹ, ਕਿਉਂਕਿ ਇਹ 'ਚ ਪਈ ਹੋਈ ਹੈ ਨਿਸ਼ੋਥ, ਨਿਸ਼ੋਥ ਦੇ ਨਾਲ ਪਿਆ ਹੋਇਆ ਇੰਦਰਾਇਣ ਦੀ ਜੜ, ਜਿਹੜੀ ਕੌੜ ਤੁੰਬੇ ਦੀ ਜੜ ਹੁੰਦੀ ਆ। ਫਿਰ ਇਹਦੇ ਵਿੱਚ ਪਿਆ ਹੋਇਆ ਕਾਲਾ ਦਾਣਾ ਭੁੰਨ ਕੇ, ਫਿਰ ਨਿਸ਼ੋਥ ਪਈ ਹੈ, ਫਿਰ ਸੈਨਾ, ਫਿਰ ਸੋਨਾ ਮੱਖੀ ਜਿਹਨੂੰ ਅਸੀਂ ਸਰਨਾਏ ਦੀ ਪੱਤੀ ਕਹਿੰਦੇ ਆ, ਫਿਰ ਇਹ 'ਚ ਪਈ ਹੈ ਜਲਾਬਾ ਹਰੜ, ਫਿਰ ਇਹਦੇ ਵਿੱਚ ਪਿਆ ਕਾਲਾ ਨਮਕ, ਫਿਰ ਇਹਦੇ ਵਿੱਚ ਨਾਲ ਸਕਰੂਣੀਆਂ ਜੜੀ ਬੂਟੀ ਪਾਈ ਗਈ। ਔਰ ਉਹਦੇ ਨਾਲ ਪਾਉਣ ਨਾਲ ਨਾ ਜੀ ਇਹਨੂੰ ਫਿਰ ਅਸੀਂ ਇਹਦੇ ਵਿੱਚ ਪਾਉਣਾ ਪਿਆ ਬਦਾਮ ਰੋਗਨ, ਫਿਰ ਇਹਦੇ 'ਚ ਪਾਉਣਾ ਪਿਆ ਦੇਸੀ ਘਿਓ। ਇਹ ਸਾਰੀਆਂ ਚੀਜ਼ਾਂ ਪਾ ਕੇ ਫਿਰ ਇਹ ਬਣਿਆ ਇੱਕ ਲੱਡੂ, ਨਜ਼ਰ ਬੱਟੂ। ਇਹ ਇਹੋ ਜਿਹਾ ਲੱਡੂ ਬਣਿਆ। ਕਿਆ ਖੁਸ਼ਬੂ ਹੈ ਜੀ ਇਹਦੀ, ਮੈਂ ਤੁਹਾਨੂੰ ਪਹਿਲਾਂ ਵੀ ਸੁੰਘਾਇਆ ਸੀ, ਹੁਣ ਵੀ ਸੁੰਘੋ, ਇਹਨੂੰ ਸੁੰਘਣ ਨੂੰ ਜੀ ਕਰੀ ਜਾਓ। ਕਿਉਂ ਜਿਹੜਾ ਹਾਂ ਜਿਹੜਾ ਸਕਰੂਣੀ ਨਾ ਜੀ, ਉਹਦੀ ਖੁਸ਼ਬੂ ਬਹੁਤ, ਉਹ ਜਦੋਂ ਸਾਡੀ ਫੈਕਟਰੀ 'ਚ ਬਣਦਾ ਨਾ ਜੀ, ਸਾਡੀ ਫੈਕਟਰੀ 'ਚ ਗੁਆਂਢੀ ਉਹੀ ਗੇੜਾ ਮਾਰ ਜਾਂਦਾ ਵੀ ਯਾਰ ਦਿਖਾਓ ਗੋਇਲ ਸਾਹਿਬ ਇਹ ਕੀ ਆ।
ਸੁਮੇਲ ਹੈ ਜੀ ਸਾਰੀਆਂ ਚੀਜ਼ਾਂ ਦਾ।
ਕਿਉਂ ਦੇਖੋ ਗੁਆਂਢੀ ਤਾਂ ਮਾਲਕ ਹੀ ਹੁੰਦਾ ਜੀ, ਗੁਆਂਢੀ ਗੁਆਂਢੀ ਹੁੰਦਾ, ਸਭ ਤੋਂ ਵੱਧ ਪਿਆਰ ਗੁਆਂਢੀ ਨਾਲ ਹੁੰਦਾ।
ਤੇ ਉਸ ਤੋਂ ਬਾਅਦ ਕੀ ਹੈ, ਇਹਦੇ ਨਾਲ ਪੇਟ ਸਾਫ਼। ਜਦੋਂ ਤੁਹਾਡਾ ਪੇਟ ਸਾਫ਼ ਹੈ ਫਿਰ ਕੰਮ ਸ਼ੁਰੂ ਕਰੋ। ਕੀ ਕਰਨਾ ਆਪਾਂ ਨੇ, ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲਾਂ ਕੱਚੇ ਦੁੱਧ ਨਾਲ ਮੂੰਹ ਧੋਵੋ। ਜਿਹੜਾ ਆਪਣੀ ਥੈਲੀ ਦਾ ਦੁੱਧ ਹੁੰਦਾ ਉਹੀ ਵਰਤ ਲਓ, ਡੱਬੇ ਦਾ ਦੁੱਧ ਆ, ਮਤਲਬ ਦੁੱਧ ਹੋਵੇ ਦੁੱਧ, ਐ ਨਾ ਹੋਵੇ ਕਿਤੇ ਕੋਈ ਥੈਲੀ ਉਹ ਦੂਜਾ ਪਾਊਡਰ ਵਾਲਾ ਦੁੱਧ ਨਹੀਂ, ਜਿਹੜਾ ਥੈਲੀ ਦਾ ਦੁੱਧ ਹੈ ਉਹ ਵੀ ਠੀਕ ਆ। ਜਿਹੜਾ ਆਪਣੀ ਗਾਂ ਮੱਝ ਦਾ ਦੁੱਧ ਮਿਲਦਾ ਕੋਈ ਵੀ ਮਿਲ ਜੇ, ਮੂੰਹ ਧੋਵੋ ਪੂਰਾ, ਮੂੰਹ ਧੋ ਕੇ ਉਹਨੂੰ ਸਾਫ਼ ਕਰੋ। ਫਿਰ ਦੂਜੀ ਵਾਰੀ ਤੇ ਦੁੱਧ ਲਾਓ, ਫਿਰ ਸਾਫ਼ ਕਰੋ, ਫਿਰ ਦੇਖੋ ਵੀ ਉਹ 'ਚ ਮੈਲ ਤਾਂ ਨਹੀਂ ਹੁਣ ਆਉਂਦੀ। ਪਹਿਲੀ ਵਾਰੀ ਆਈ ਸੀ, ਦੂਜੀ ਵਾਰ ਤੁਸੀਂ ਐਂ ਦੁੱਧ ਨਾਲ ਜਦ ਮਲੋਗੇ ਦੁੱਧ, ਦੁੱਧ ਦੇ ਰੰਗ ਕਾਲਾ ਹੋ ਜਾਂਦਾ ਚਿਹਰੇ 'ਤੇ, ਇੰਨੀ ਕਾਲਸ ਕੱਢ ਦਿੰਦਾ ਉਹ ਬਾਹਰ।
ਹੂੰ
ਉਦੋਂ ਬਾਅਦ ਠੰਡੇ ਪਾਣੀ ਨਾਲ ਵਾਸ਼ ਕਰੋ, ਚਿਹਰਾ ਦਮਕੂਗਾ। ਫਿਰ ਉਹਦੇ ਉੱਤੇ ਲਗਾਉਣਾ ਤੁਸੀਂ ਕੀ, ਗੁਲਾਬ ਜਲ, ਗਲੈਸਰੀਨ ਤੇ ਨਿੰਬੂ ਦਾ ਰਸ, ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਮਿਲਾ ਕੇ ਘੋਲ ਕੇ ਪੇਸਟ ਪਹਿਲਾਂ ਹੀ ਬਣਾ ਕੇ ਰੱਖੋ। ਉਹਨੂੰ ਚੰਗੀ ਤਰ੍ਹਾਂ ਲਾ ਕੇ ਠੰਡਾ ਹੋਣ ਦਿਓ। ਜਦੋਂ ਠੰਡਾ ਹੋ ਗਿਆ ਉਦੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰੋ ਠੰਡੇ ਪਾਣੀ ਨਾਲ।
ਜੀ।
ਵਾਸ਼ ਕਰਕੇ ਨਾ ਧਰਮਿੰਦਰ ਜੀ ਫਿਰ ਕੀ ਕਰਨਾ, ਫਿਰ ਤੁਸੀਂ ਉਹਦੇ ਉੱਤੇ ਲਾਉਣਾ ਪੰਪਕਿਨ ਸੀਡ ਆਇਲ, ਇੱਕ ਹੈਗਾ ਐਪਰੀਕੋਟ ਆਇਲ। ਇਹ ਦੋ ਤੇਲ ਸਭ ਤੋਂ ਮਸਤ ਨੇ, ਇਹਨਾਂ ਦੀ ਮਸਾਜ ਕਰੋ।
ਹੂੰ
ਇਹ ਰਾਤ ਨੂੰ ਕਰਕੇ ਸੌਂ ਜਾਓ, ਸਵੇਰੇ ਤੁਹਾਡਾ ਚਿਹਰਾ ਖਿੜਿਆ ਹੋਊਗਾ, ਇੱਕ ਇੱਕ ਪੋਰ ਖੁੱਲਿਆ ਹੋਊਗਾ, ਦੇਖਣ ਵਾਲਾ ਇੱਕ ਵਾਰੀ ਤੁਹਾਨੂੰ ਦੇਖੂਗਾ ਉਹਦੀ ਨਜ਼ਰ ਨਹੀਂ ਹਟ ਸਕਦੀ।
ਹੂੰ
ਫਿਰ ਧਰਮਿੰਦਰ ਜੀ ਚਿਹਰੇ ਦੇ ਉੱਤੇ ਆਉਂਦੀ ਹੈ ਗੱਲ ਦੂਜੀ ਕਿ ਪਿੰਪਲ ਨਿਕਲਦੇ ਆ, ਛਾਈਆਂ ਪੈਂਦੀਆਂ ਨੇ, ਹੋਰ ਹੁੰਦਾ। ਛਾਈਆਂ ਛੂਈਆਂ ਤਾਂ ਇਹਦੇ ਨਾਲ ਹੀ ਖਤਮ ਹੋ ਜਾਣੀਆਂ, ਗੁਲਾਬ ਜਲ ਵਗੈਰਾ।
ਹੂੰ
ਪਰਮਾਨੈਂਟ ਠੀਕ ਕਰਨੀਆਂ ਨੇ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਡੀਸੈਂਟ ਆਈਟਮ ਹੈ ਜੀ, ਆਦੀਨਾਥ ਫੇਸ ਪੈਕ ਆ, ਇਹ ਆਪਣਾ ਹੀ ਬਣਿਆ ਹੋਇਆ।
ਹੂੰ ਜੀ।
ਇਹਨੂੰ ਅਸੀਂ ਬਾਕੀ ਤਾਂ ਬਹੁਤ ਕੁਛ ਹੈ ਇਹਦੇ ਵਿੱਚ, ਐਲੋਵੀਰਾ ਵੀ ਹੈ, ਹੋਰ ਵੀ, ਪਰ ਇਹ 'ਚ ਮੇਨ ਚੀਜ਼ ਜਿਹੜੀ ਪਾਈ ਗਈ ਆ ਉਹ ਪਾਈ ਗਈ ਆ ਇਹਦੇ ਵਿੱਚ ਵੀਟ ਗ੍ਰਾਸ ਦਾ ਪਾਊਡਰ ਤੇ ਮੋਰਿੰਗਾ ਪਾਊਡਰ।
ਹੂੰ
ਮੋਰਿੰਗਾ ਪਾਊਡਰ ਤੇ ਵੀਟ ਗ੍ਰਾਸ, ਬਾਕੀ ਮੁਲਤਾਨੀ ਮਿੱਟੀ ਵਗੈਰਾ ਸਭ ਕੁਝ ਹੈਗਾ ਇਹ 'ਚ, ਬੇਸਨ ਬੂਸਨ ਪਾਇਆ ਹੋਇਆ, ਹਰ ਚੰਦਨ ਚੁੰਦਨ ਸਭ ਕੁਝ ਹੈਗਾ, ਪਰ ਵੀਟ ਗ੍ਰਾਸ ਤੇ ਮੋਰਿੰਗਾ ਜਦ ਤੁਸੀਂ ਇਹਨੂੰ ਖੋਲ੍ਹੋਗੇ ਤੁਹਾਨੂੰ ਪਤਾ ਲੱਗੂਗਾ ਕਿ ਕਿਆ ਚੀਜ਼ ਹੈ। ਮੈਂ ਤੁਹਾਨੂੰ ਜੇ ਕੋਸ਼ਿਸ਼ ਕਰਦਾ ਜੇ ਖੁੱਲ੍ਹ ਕੇ, ਮੈਨੂੰ ਯਾਰ ਬੜਾ ਜੀਅ ਕਰਦਾ ਰਹਿੰਦਾ ਵੀ ਜਿਹੜਾ ਕੁਛ ਮੈਂ ਬਣਾਇਆ ਨਾ ਇੱਕ ਵਾਰੀ ਜਿਵੇਂ ਵੀ ਦਿਖਾ ਦੇਵਾਂ ਮੈਂ ਸਾਰਾ ਕੁਛ ਵੀ ਮੈਂ ਬਣਾ ਲਿਆ ਬਈ, ਬਣਾ ਕੇ ਜਦੋਂ ਦੇਖੋ ਧਰਮਿੰਦਰ ਜੀ ਖੁਸ਼ਬੂ ਜਿਵੇਂ ਖੇਤ ਦੇ ਵਿੱਚ ਆਉਂਦੀ ਹੈ ਨਾ ਕਣਕ ਦੀ ਜਵਾਰੇ ਦੀ ਖੁਸ਼ਬੂ, ਸੇਮ ਮਤਲਬ ਐਸੀ ਚੀਜ਼ ਇਹਨੇ ਜਦੋਂ ਲੱਗਣਾ ਚਿਹਰੇ ਤੇ ਦਾਗ ਰਹਿਣ ਹੀ ਨਹੀਂ ਦੇਣਾ।
ਹੂੰ ਹੂੰ
ਇਹ ਚੀਜ਼ਾਂ ਰਿਸਰਚ ਕੀਤੀਆਂ ਹੋਈਆਂ ਚੀਜ਼ਾਂ ਨੇ, ਐਵੇਂ ਨਹੀਂ ਡੱਬਿਆਂ 'ਚ ਪਾਈਆਂ।
ਹੂੰ
ਇਸੇ ਕਰਕੇ ਲੋਕ Subhash Goyal ਨੂੰ ਵੀ ਯਾਦ ਕਰਦੇ ਆ, ਉਹਦੀਆਂ ਚੀਜ਼ਾਂ ਨੂੰ ਵੀ ਯੂਜ਼ ਕਰਦੇ ਆ। ਤਾਂ ਇਹ ਜਿਹੜੀ ਚੀਜ਼ ਹੈ ਨਾ ਜੀ, ਇਹਨੂੰ ਚਿਹਰੇ ਤੇ ਮਲਣਾ, ਔਰ ਇਹ ਜਦੋਂ ਪੇਕ ਪੈਕ ਐਨ ਲੱਗ ਗਿਆ ਨਾ ਜੀ, ਉਸ ਤੋਂ ਬਾਅਦ ਇਹਨੂੰ ਲਾ ਦਿਓ।
ਹੂੰ
ਇਹ ਪੈਕ ਲਾਉਣ ਤੋਂ ਪਹਿਲਾਂ ਇੱਕ ਕੌਫੀ ਕੋਕੋਨਟ ਸਕਰਬ ਆਉਂਦਾ ਆਪਣਾ, ਨਾਰੀਅਲ ਤੇਲ ਦੇ ਵਿੱਚ ਕੌਫੀ ਪਾ ਕੇ ਬਣਿਆ ਹੋਇਆ ਸਕਰਬ, ਉਹਦੀ ਜਦੋਂ ਮਸਾਜ ਹੁੰਦੀ ਹੈ ਚਿਹਰਾ ਅਲੱਗ ਹੋ ਜਾਂਦਾ। ਜੇ ਗਰਦਨ ਗੁਰਦਨ 'ਤੇ ਜਿਵੇਂ ਮੈਲ ਨਹੀਂ ਜੰਮੀ ਹੁੰਦੀ, ਇੱਥੇ ਮੋਟੀ ਮੋਟੀ ਮੈਲ ਜੰਮ ਜਾਂਦੀ ਹੈ ਨਿਆਣਿਆਂ ਦੇ, ਬੜਿਆਂ ਦੇ, ਗਰਦਨ ਚਮੜਾ ਜਿਹਾ ਉਹ ਹਾਥੀ ਵਾਂਗੂ ਛਪ ਜਾਂਦਾ ਉੱਥੇ, ਤਾਂ ਉਹ ਬੁਰਾ ਲੱਗਦਾ ਆਪਾਂ ਨੂੰ।
ਹੂੰ
ਉਹਦੇ ਉੱਤੇ ਜਦੋਂ ਸਕਰੱਬ ਕਰੋਗੇ ਤੁਸੀਂ, ਉਸ ਤੋਂ ਬਾਅਦ ਇਹ ਲੇਪ ਲਗਾ ਦੋਗੇ, ਫਿਰ ਉਹਨੂੰ ਸਾਫ਼ ਕਰੋਗੇ, ਉਸ ਤੋਂ ਬਾਅਦ ਬਦਾਮ ਰੋਗਨ ਦਾ ਮਸਾਜ ਕਰੋ, ਕਿਆ ਕਮਾਲ ਹੈ।
ਹੂੰ
ਤੁਸੀਂ ਮੈਂ ਕਹਿੰਦਾ ਲੱਖ ਰੁਪਇਆ ਲਗਾ ਦਿਓ ਚਾਹੇ ਚਿਹਰੇ ਦੇ ਉੱਤੇ ਮੇਕਅਪ 'ਤੇ, ਅਤੇ ਇਹ ਇੱਕ ਪਾਸੇ ਛੋਟੇ ਛੋਟੇ ਚੀਜ਼ਾਂ ਸੌ ਪੰਜਾਹ ਰੁਪਏ ਦੀਆਂ, ਰੋਜ਼ ਦਾ ਖਰਚਾ ਮੁੱਕਦਾ ਹੀ ਨਹੀਂ। ਇਹ ਧਰਮਿੰਦਰ ਜੀ ਸਭ ਤੋਂ ਵਧੀਆ ਫੇਸ ਵਾਸਤੇ ਸਾਡਾ ਜਿਹੜਾ ਰੂਪਾਂਜਲੀ ਕਿੱਟ ਹੈ, ਉਹ 'ਚ ਰੂਪਾਂਜਲੀ ਸਾਬਣ, ਰੂਪਾਂਜਲੀ ਕਰੀਮ, ਰੂਪਾਂਜਲੀ ਤੇਲ, ਏ ਐਮ ਪੀ ਐਮ ਸਾਰਾ ਕੁਝ ਦਿੱਤਾ ਹੋਇਆ।
ਹੂੰ
ਜਿਹੜੀ ਲੇਡੀ ਵੀ ਲੈ ਕੇ ਗਈ ਅੱਜ ਤੱਕ, ਉਹਨੇ ਸੱਚਮੁੱਚ ਮਤਲਬ ਉਹਦੇ ਪੂਰੇ ਪਰਿਵਾਰ ਨੂੰ ਸਾਡੇ ਨਾਲ ਜੋੜਿਆ ਵੀ ਮਤਲਬ ਇੰਨਾ ਰਿਜ਼ਲਟ ਵਧੀਆ ਕਿਸੇ ਵੀ ਚੀਜ਼ ਦਾ ਨਹੀਂ ਮਿਲਿਆ ਜਿੰਨਾ ਇਹਦਾ ਮਿਲਿਆ।
ਹੂੰ
ਕਿਉਂ? ਕਿਉਂਕਿ ਪਿਓਰ ਚੀਜ਼ਾਂ ਦਿੱਤੀਆਂ ਗਈਆਂ, ਕੋਈ ਉਹ 'ਚ ਮਿਕਸਿੰਗ ਮਿਲਾਵਟ ਨਹੀਂ, ਢਿੱਡੋਂ ਪੂਰੇ ਰੱਜੇ ਹੋਏ ਆ, ਕਿਸੇ ਨਾਲ ਠੱਗੀ ਮਾਰਨ ਦਾ ਕੋਈ ਮਤਲਬ ਨਹੀਂ ਬਣਦਾ।
ਹੂੰ
ਕਿਉਂਕਿ ਅੱਜ ਇਹ ਗੱਲ ਸੋਚ ਲਈ ਕਿ ਸਾਡਾ ਜਿਹੜਾ ਪੰਜਾਬ ਹੈ ਇਹ ਸਾਡਾ ਹੈ, ਇਹ ਆਪਣਾ ਸਾਰਿਆਂ ਦਾ ਹੈ।
ਹੂੰ
ਆਪਣਾ ਪੰਜਾਬ ਅਗਰ ਸੋਹਣਾ ਲੱਗੂ, ਸਾਡੇ ਜਵਾਕ ਨਿਆਣੇ ਸੋਹਣੇ ਹੋਣਗੇ, ਸਾਡੀਆਂ ਬੀਬੀਆਂ ਭੈਣਾਂ ਸੋਹਣੀਆਂ ਹੋਣਗੀਆਂ, ਤਾਂ ਸਾਡਾ ਪੰਜਾਬ ਆਪੇ ਹੀ ਸੋਹਣਾ ਹੋਊਗਾ, ਹੈ ਜੀ।
ਹੂੰ
ਅਤੇ ਸਾਡਾ ਪੰਜਾਬ ਸੋਹਣਾ ਅਤੇ ਸਾਡੀ ਵੀ ਟੌਰ ਬਾਹਰ ਜਾਂਦਿਆਂ ਦੀ ਆਉਂਦੀ ਆ ਵੀ ਗੋਇਲ ਸਾਹਿਬ ਪੰਜਾਬ ਤੋਂ ਆਏ ਆ, ਗੱਲ ਬਣਦੀ ਆ।
ਬਿਲਕੁਲ।
ਹੁਣ ਦੁਬਈ 'ਚ ਗਏ ਸੀਗੇ, ਉੱਥੇ ਗੱਲ ਕੀਤੀ ਜਦੋਂ ਸਟੇਜ 'ਤੇ ਖੜ੍ਹ ਕੇ, ਮੈਂ ਕਿਹਾ ਬੋਲੇ ਸੋ ਨਿਹਾਲ, ਸਾਰੇ ਸ਼ੇਖ ਖੜ੍ਹੇ ਹੋ ਗਏ ਉੱਠ ਕੇ ਵੀ ਯਾਰ ਕਮਾਲ ਹੋ ਗਈ ਵੀ ਇੱਦਾਂ ਵੀ ਹੁੰਦਾ ਵੀ ਪੰਜਾਬ ਦਾ ਬੱਚਾ ਬੱਚਾ ਗੜਕ ਕੇ ਸੋ ਨਿਹਾਲ ਬੁਲਾ ਰਿਹਾ।
ਹੂੰ
ਤਾਂ ਉੱਥੇ ਮਤਲਬ ਇੱਕ ਉਹ ਉਹ ਬਹੁਤ ਵਧੀਆ ਕਲਿੱਪ ਸੀ, ਤੁਹਾਨੂੰ ਕਦੇ ਦਊਂਗਾ, ਤੁਸੀਂ ਚੈਨਲ 'ਤੇ ਪਾਇਓ। ਤਾਂ ਉਦੋਂ ਮਤਲਬ ਸ਼ੇਖ ਸਾਹਿਬ ਨੇ ਖੁਦ ਮਤਲਬ ਟਾਈਮ ਦਿੱਤਾ ਮੈਨੂੰ ਵੀ ਗੋਇਲ ਸਾਹਿਬ ਕੱਲ੍ਹ ਨੂੰ ਮੇਰੇ ਆਫਿਸ 'ਚ ਮਿਲਾਓ ਇਹਨਾਂ ਨੂੰ। ਮਤਲਬ ਉਹਨੂੰ ਇਹ ਗੱਲ ਸਮਝ ਆ ਗਈ ਸੀ ਵੀ ਪੰਜਾਬ ਦੇ ਵਿੱਚੋਂ ਕੋਈ ਉੱਠ ਕੇ ਆਇਆ ਬੰਦਾ ਅਤੇ ਉਹਦੇ ਕੋਲ ਕੁਝ ਹੈਗਾ।
ਬਿਲਕੁਲ।
ਅਤੇ ਹੁਣ ਦੁਬਈ ਦੇ ਵਿੱਚ ਬ੍ਰਾਂਚ ਬਣਨ ਜਾ ਰਹੀ ਹੈ, ਮੈਨੂੰ ਉਮੀਦ ਹੈ, ਮੈਂ ਬਿਲਕੁਲ ਕੋਈ ਐਫਰਟ ਨਹੀਂ ਕੀਤਾ, ਆਪੇ ਬਣੂ, ਦੁਬਈ ਵਾਲਿਆਂ ਦੀ ਐਫਰਟ ਆ, ਕਰ ਲੈਣਗੇ ਠੀਕ ਹੈ, ਨਹੀਂ ਆਪਾਂ ਆਪਦੇ ਘਰੇ ਖੁਸ਼ ਹਾਂ।
ਹੂੰ
ਮਤਲਬ ਕਹਿਣ ਦਾ ਵੀ ਆਪਾਂ ਆਪਦੇ ਪੰਜਾਬੀਆਂ ਲਈ ਬਣੇ ਹਾਂ, ਆਹ ਜਨਮ ਪੰਜਾਬ ਲਈ ਕਾਫੀ ਹੈ, ਇਹ ਤੋਂ ਬਾਅਦ ਦੇਖਾਂਗੇ ਅਗਲੇ ਜਨਮ 'ਚ ਕਿੱਧਰ ਜਾਣਾ।
ਹੂੰ
ਪਰ ਇਹ ਜ਼ਰੂਰ ਹੈ ਕਿ ਕੰਮ ਪੂਰਾ ਕਰਾਂਗੇ ਔਰ ਜਿਹੜੀ ਕੰਮ ਕਰਾਂਗੇ ਉਹ ਤਸੱਲੀ ਬਖਸ਼ ਕਰਾਂਗੇ। ਚਿਹਰੇ ਦੀ ਗੱਲ ਹੋ ਗਈ ਧਰਮਿੰਦਰ ਜੀ, ਹੁਣ ਵਾਲਾਂ ਦੀ ਗੱਲ।
ਤੇ ਹੁਣ ਵਾਲਾਂ ਦੀ ਗੱਲ ਕਰ ਲੈਂਦੇ, ਕਿਉਂਕਿ ਵਾਲ ਨਾ ਇੱਕ ਇਹ ਵੀ ਟ੍ਰੈਂਡ ਹੋ ਗਿਆ, ਮੇਰੇ ਵਰਗਾ ਵੀ ਕਹਿੰਦਾ ਵੀ ਕੋਈ ਤੇਲ ਨਹੀਂ ਲਾਉਣਾ ਵਾਲਾਂ ਨੂੰ, ਕਿਉਂਕਿ ਉਹਦੇ ਨਾਲ ਵਾਲ ਬਹਿ ਜਾਣਗੇ, ਉਹ ਫਿਰ ਚੰਗੇ ਨਹੀਂ ਲੱਗਦੇ, ਚੋਪੜਿਆ ਜਿਹਾ ਸਿਰ ਲੱਗਦਾ ਤੇ ਵਾਲਾਂ ਦੇ ਵਿੱਚ ਖੁਸ਼ਕੀ ਹੋ ਜਾਂਦੀ ਹੈ।
ਪਰ ਧਰਮਿੰਦਰ ਜੀ ਤੁਹਾਡੇ 'ਤੇ ਬੜੀ ਕਿਰਪਾ ਗੁਰੂ ਦੀ, ਤੁਹਾਡੀ ਦਾੜੀ ਐ ਇੰਨੀ ਕੁ ਚਿੱਟੀ ਜਿਹੀ ਕੀਤੀ ਹੈ, ਇਹ ਲੱਗਦੀ ਬੜੀ ਸੋਹਣੀ ਹੈ, ਹੈ ਨਾ।
ਹੂੰ ਹੂੰ
ਇੱਥੋਂ ਕੁ ਵਾਲ ਮੱਥੇ ਤੋਂ ਵੀ ਥੋੜ੍ਹੇ ਥੋੜ੍ਹੇ ਚਿੱਟੇ, ਮਤਲਬ ਵਧੀਆ ਲੱਗਦੇ ਨੇ। ਇਹ ਮੈਚੁਰਿਟੀ ਦਾ ਇੱਕ ਹੁੰਦਾ ਹੈ ਨਾ, ਇਹਨੂੰ ਕਦੇ ਵੀ ਰੰਗ ਰੁੰਗ ਨਾ ਲਾਇਓ ਤੁਸੀਂ, ਇਹ ਐਂ ਠੀਕ ਲੱਗਦਾ, ਸੋਹਣਾ ਲੱਗਦੇ ਤੁਸੀਂ।
ਹੂੰ
ਵੀ ਸਾਰਿਆਂ ਨੂੰ ਵੀ ਮੈਂ ਇਹ ਮੈਸੇਜ ਦਿੰਦਾ ਵੀ ਰੰਗ ਵੀ ਉਦੋਂ ਹੀ ਲਾਉਣਾ ਚਾਹੀਦਾ ਜਦ ਬਾਹਲੀ ਲੋੜ ਹੋਵੇ, ਐਵੇਂ ਨਹੀਂ ਵਾਲ ਰੰਗਣੇ ਚਾਹੀਦੇ, ਪਰਸਨੈਲਿਟੀ ਐਂ ਵੀ ਠੀਕ ਲੱਗਦੀ ਆ।
ਜ਼ਿਆਦਾ ਹੋ।
ਹੁਣ ਅਮਿਤਾਭ ਬੱਚਨ ਸਾਹਿਬ ਇੱਥੋਂ ਚਿੱਟੇ ਜਿਹੇ ਵੀ ਸੋਹਣੇ ਲੱਗਦੇ ਨੇ, ਜਿੱਦਣ ਉਹਨੇ ਕਾਲੀ ਕਰ ਲਈ ਉੱਦਣ ਉਹਦੀ ਰੈਪੂਟੇਸ਼ਨ ਖਰਾਬ ਹੋ ਜਾਣੀ ਹੈ।
ਹੂੰ
ਤਾਂ ਇਸ ਕਰਕੇ ਹਰ ਕੰਮ ਨੂੰ ਉੱਦਾਂ ਹੀ ਕਰੋ ਜਿਵੇਂ ਸਾਨੂੰ ਲੋੜ ਆ। ਬਾਕੀ ਰਹੀ ਗੱਲ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਘਰੇ ਕਰਿਓ। ਇੱਕ ਮੇਥੀ ਦਾਣਾ, ਇੱਕ ਕਲੌਂਜੀ, ਵੀਹ ਵੀਹ ਗ੍ਰਾਮ, ਉਹ 'ਚ ਸੱਠ ਗ੍ਰਾਮ ਪਾ ਲਿਓ ਤੁਸੀਂ ਆਮਲਾ, ਔਲਿਆਂ ਦਾ ਚੂਰਨ ਪਾ ਕੇ ਇਹਨੂੰ ਪੇਸਟ ਬਣਾਓ, ਲੋਹੇ ਦੀ ਬਾਟੀ 'ਚ ਪਾਓ। ਸਰਬ ਲੋਹ ਦੀ ਬਾਟੀ ਲੈ ਲਓ ਜਾਂ ਨਾਰਮਲ ਲੋਹੇ ਦੀ ਲੈ ਲਓ। ਜੇ ਮੇਰੇ ਕੋਲੇ ਆਉਂਦੇ ਹੋ, ਮੰਗ ਲਿਆ ਕਰੋ, ਸਾਡੇ ਕੋਲੇ ਸਰਬ ਲੋਹ ਦੀਆਂ ਬਾਟੀਆਂ ਨੇ ਔਰ ਅਸੀਂ ਉਹ ਦਾ ਕਦੇ ਪੈਸਾ ਨਹੀਂ ਲਿਆ ਬਾਟੀ ਦਾ, ਉਹ ਅਸੀਂ ਦਿੰਦੇ ਹਾਂ ਕਿਉਂਕਿ ਬਾਬਾ ਗੁਰੂ ਗੋਬਿੰਦ ਸਿੰਘ ਜੀ ਦਾ ਉਹਦੇ 'ਤੇ ਬਹੁਤ ਆਸ਼ੀਰਵਾਦ ਹੈ। ਇਹ ਅਸੀਂ ਇੱਥੋਂ ਲੈ ਕੇ ਆਉਂਦੇ ਹਾਂ ਘੜੂਏ ਤੋਂ, ਬਹੁਤ ਪੁਰਾਣੇ ਬੰਦੇ ਨੇ ਜਿਹੜੇ ਸਰਬ ਲੋਹ ਦੇ ਬਰਤਨ ਬਣਾਉਂਦੇ ਆ। ਅਤੇ ਉਹ ਜਿਹੜੀ ਬਾਟੀ ਅਸੀਂ ਦਿੰਦੇ ਹਾਂ, ਅਤੇ ਉਹ ਬਾਟੀ ਦੇ ਵਿੱਚ ਤੁਸੀਂ ਦੋ ਚਾਰ ਪੰਜ ਚਮਚੇ ਪਾਊਡਰ ਪਾ ਲਓ ਚੰਗੀ ਤਰ੍ਹਾਂ ਮਿਕਸ ਕੀਤਾ ਹੋਇਆ। ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਮਹਿੰਦੀ ਵਾਂਗੂ ਘੋਲ ਕੇ ਰੱਖ ਦਿਓ। ਮਹਿੰਦੀ ਨਹੀਂ ਪਾਉਣੀ ਉਹ 'ਚ, ਐਂ ਘੋਲ ਕੇ ਰੱਖ। ਉਹਨੂੰ ਸਵੇਰੇ ਉੱਠਣਾ, ਇੱਕ ਚਮ ਦੋ ਚਮਚੇ ਦਹੀਂ ਦੇ, ਇੱਕ ਚਮਚਾ ਉਹ 'ਚ ਚੀਨੀ ਦਾ ਅਤੇ ਇੱਕ ਉਹਦੇ ਵਿੱਚ ਹਾਥੀ ਛਾਪ ਤੇਲ ਦੀਆਂ ਦੋ ਤਿੰਨ ਬੂੰਦਾਂ। ਹੁਣ ਹਾਥੀ ਛਾਪ ਤੇਲ ਇਹ ਸਭ ਤੋਂ ਪੁਰਾਣਾ ਬ੍ਰਾਂਡ ਹੈ ਜੀ, ਆਪਣੇ ਵੈਬਸਾਈਟ 'ਤੇ ਵੀ ਪਿਆ। ਜੇ ਤੁਸੀਂ ਸਾਡੀ ਵੈਬਸਾਈਟ 'ਤੇ ਜਾਓਗੇ ਨਾ ਤਾਂ ਕਾਮਰੀ ਹਾਥੀ ਛਾਪ ਆਇਲ ਪਿਆ, ਹੇਅਰ ਆਇਲ। ਇਹਦੀਆਂ ਨਾ ਇਹ ਇਹ ਜਿਵੇਂ ਇਹਨੂੰ ਅਸੀਂ ਲਿਖਿਆ ਐਲੋਪੇਸੀਆ ਵਾਸਤੇ ਵੀ ਕੰਮ ਕਰਦਾ, ਜਿਹਨਾਂ ਦੇ ਪੈਚ ਜੇ ਬਣ ਜਾਂਦੇ ਆ। ਤਾਂ ਇਹ ਜਿਹੜਾ ਆਇਲ ਹੈ ਇਹਦੀਆਂ ਦੋ ਤਿੰਨ ਬੂੰਦਾਂ ਹੀ ਪਾਉਣੀਆਂ ਨੇ ਜੀ, ਡਰੋਪਰ ਦਿੱਤਾ ਹੈ ਨਾਲ, ਇਹਦੀਆਂ ਦੋ ਤਿੰਨ ਬੂੰਦਾਂ ਹੀ ਪਾਉਣੀਆਂ ਨੇ। ਤਾਂ ਇਹ ਛੇ ਮਹੀਨੇ ਸਾਲ ਨਹੀਂ ਮੁੱਕਦੀ ਸ਼ੀਸ਼ੀ ਜੀ। ਉਹ ਜਿਹੜਾ ਪੇਸਟ ਹੈ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਹਨੂੰ ਵਾਲਾਂ ਦੀਆਂ ਜੜ੍ਹਾਂ 'ਚ ਲਾਉਣਾ। ਜਿਵੇਂ ਹੁਣ ਬੀਬੀਆਂ ਭੈਣਾਂ ਨੇ ਜਾਂ ਸਾਡੇ ਸਰਦਾਰ ਭਰਾ ਨੇ, ਉਹਨਾਂ ਦੇ ਵਾਲ ਲੰਬੇ ਹੁੰਦੇ ਆ, ਵਾਲਾਂ ਨੂੰ ਲਾਉਣ ਦੀ ਲੋੜ ਨਹੀਂ ਹੈ, ਸਿਰਫ ਸਾਡਾ ਮਤਲਬ ਸਕੈਲਪ ਦੇ ਵਿੱਚ ਲਗਾਉਣਾ, ਜੜ੍ਹਾਂ 'ਚ ਜੜ੍ਹਾਂ 'ਚ ਇਹਨੂੰ ਲਾਉਣਾ ਅਤੇ ਉਸ ਤੋਂ ਬਾਅਦ ਇਹਨੂੰ ਸੁੱਕਣ ਦਿਓ। ਜਦੋਂ ਸੁੱਕ ਗਿਆ ਫਿਰ ਕੋਈ ਸ਼ੈਂਪੂ ਯੂਜ਼ ਨਹੀਂ ਕਰਨਾ, ਕੋਈ ਸਾਬਣ ਯੂਜ਼ ਨਹੀਂ ਕਰਨਾ, ਇਹਨੂੰ ਐਂ ਬਸ ਮਲ ਮਲ ਕੇ ਪਾਣੀ 'ਚ ਧੋ ਦੇਣਾ, ਠੰਡੇ ਪਾਣੀ 'ਚ। ਤੁਸੀਂ ਜਰਾ ਬਾਥਰੂਮ 'ਚੋਂ ਬਾਹਰ ਜਦ ਨਿਕਲੋਗੇ ਤੁਹਾਨੂੰ ਐਂ ਲੱਗੂਗਾ ਸਿਰ ਤੋਂ ਜਿਵੇਂ ਕੋਈ ਜਿੰਨ ਉਤਰ ਗਿਆ ਹੁੰਦਾ, ਇੰਨੀ ਸਫਾਈ ਹੋ ਜਾਂਦੀ ਹੈ ਵਾਲਾਂ ਦੀਆਂ ਜੜ੍ਹਾਂ ਤੱਕ। ਉਦੋਂ ਬਾਅਦ ਫਿਰ ਅਸੀਂ ਕਹਿੰਦੇ ਹਾਂ ਵੀ ਰਾਤ ਨੂੰ ਭਾਈ ਸਾਹਿਬ ਤੇਲ ਲਾਓ, ਕਿਹੜਾ ਭਲਾ, ਇੱਕ ਆਦੀਨਾਥ ਹੇਅਰ ਆਇਲ ਆ, ਇਹ ਰਾਤ ਨੂੰ ਲਾ, ਜਿਵੇਂ ਰਾਤ ਨੂੰ ਲਾਉਣਾ ਤੁਸੀਂ, ਉਹ ਹੈਗਾ ਇੱਕ ਫੈਨੋਗ੍ਰਿਕ ਹੇਅਰ ਆਇਲ, ਇਹ ਵਾਲਾ। ਫੈਨੋਗ੍ਰਿਕ ਦਾ ਮਤਲਬ ਮੇਥੀ ਦਾ ਐਕਸਟ੍ਰੈਕਟ। ਇਹ ਫੈਨੋਗ੍ਰਿਕ ਹੇਅਰ ਆਇਲ ਹੈ ਫਾਰ ਹੇਅਰ ਗਰੋਥ ਵਾਸਤੇ। ਇਹ ਤੇਲ ਦੀ ਬੋਤਲ ਪੂਰੀ ਲਓ, ਇਹ ਸੌ ਐਮ ਐਲ ਦੀ ਬੋਤਲ ਹੈ ਔਰ ਇਹਦੀ ਕੀਮਤ ਹੈ ਤਿੰਨ ਕੁ ਹਜ਼ਾਰ ਰੁਪਈਆ ਬੋਤਲ ਦੀ। ਅਤੇ ਇਹਦੇ ਵਿੱਚ ਪਾਉਣਾ ਤੁਸੀਂ ਕਲੌਂਜੀ ਦਾ ਤੇਲ, ਕਲੌਂਜੀ ਦਾ ਤੇਲ ਇੰਨਾ ਕੁ, ਇਹ ਸ਼ੀਸ਼ੀ ਹੈ, ਇਹ ਮਤਲਬ ਪਿਓਰ ਨੇ ਜਿਹੜੇ ਅਸੀਂ ਉਹ ਲਏ ਹੋਏ ਨੇ ਐਸੈਂਸ, ਐ ਨਹੀਂ ਹੈ ਕਿ ਤੇਲ ਇਹ ਇਹ ਮਤਲਬ ਉਹਦੇ ਵਿੱਚੋਂ ਡਾਇਰੈਕਟ ਲਏ ਹੋਏ ਨੇ। ਅਤੇ ਇਹ ਜਿਹੜਾ ਤੇਲ ਹੈ ਕਲੌਂਜੀ ਦਾ, ਇਹ ਤੀਹ ਐਮ ਐਲ ਅਤੇ ਉਹ ਸੌ ਐਮ ਐਲ, ਦੋਨਾਂ ਨੂੰ ਇੱਕ ਕਟੋਰੀ 'ਚ ਕੱਢੋ, ਮਿਕਸ ਕਰ ਲਓ। ਉਹ ਤੋਂ ਬਾਅਦ ਦੁਬਾਰਾ ਚਾਹੇ ਸ਼ੀਸ਼ੀਆਂ 'ਚ ਪਾ ਕੇ ਰੱਖ ਲਓ। ਇਹ ਵੀ ਤੁਸੀਂ ਲਗਾ ਸਕਦੇ ਹੋ ਸਵੇਰੇ ਜੜ੍ਹਾਂ 'ਚ ਜਦੋਂ ਟਾਈਮ ਹੋਵੇ, ਹਫ਼ਤੇ 'ਚ ਇੱਕ ਦੋ ਵਾਰੀ। ਇਹ ਜਿੰਨੇ ਵਾਲ ਝੜਦੇ ਆ, ਟੁੱਟਦੇ ਆ, ਵਾਲਾਂ 'ਚ ਦੋ ਮੂੰਹੇ ਹੋ ਰਹੇ ਆ, ਇਹਦੇ 'ਚ ਇੰਨੀ ਕੁ ਸ਼ਕਤੀ ਹੈਗੀ ਹੈ ਰੋਕ ਲੈਂਦਾ। ਅਤੇ ਉਸ ਤੋਂ ਬਾਅਦ ਇਹਨੂੰ ਜਦੋਂ ਤੁਸੀਂ ਵਾਸ਼ ਕਰਨਾ, ਵਾਸ਼ ਕਰਨ ਵਾਸਤੇ ਇੱਕ ਸਾਡੇ ਪਾਊਡਰ ਬਣਾਉਂਦੇ ਆ ਵੈਦ ਜੀ, ਸਿੰਪਲ ਪਾਊਡਰ ਹੈ, ਦਸ ਗ੍ਰਾਮ, ਮਤਲਬ ਦੋ ਕੁ ਚਮਚੇ ਪਾਊਡਰ ਇੱਕ ਸ਼ੀਸ਼ੀ 'ਚ ਪੈਕ ਕਰਕੇ ਉਹਦਾ ਹੇਅਰ ਸੈੱਟ ਪਾਊਡਰ ਦੇ ਨਾਮ 'ਤੇ ਅਪਰੂਵਲ ਲਈ ਹੈ ਸਰਕਾਰ ਤੋਂ। ਐਸੀ ਕਿਆ ਕਮਾਲ ਮੈਜਿਕ ਚੀਜ਼ ਆ ਉਹ। ਉਹਨੂੰ ਤੁਸੀਂ ਕੀ ਕਰਨਾ, ਆਪਦੇ ਘਰੇ ਸ਼ੈਂਪੂ 'ਚ ਮਿਕਸ ਕਰਨਾ। ਕੋਈ ਵੀ ਸ਼ੈਂਪੂ ਲੈ ਲਿਓ, ਦੋ ਸੌ ਗ੍ਰਾਮ ਸ਼ੈਂਪੂ 'ਚੋਂ ਸਾਰਾ ਪਾਊਡਰ ਮਿਕਸ ਕਰਕੇ ਦੁਬਾਰਾ ਸ਼ੀਸ਼ੀ 'ਚ ਭਰ ਕੇ ਰੱਖ ਲਿਓ, ਉਹਦੇ ਨਾਲ ਹੀ ਵਾਲ ਧੋਣੇ ਆ। ਹੁਣ ਜੇ ਤੁਸੀਂ ਕਹੋਗੇ ਗੋਇਲ ਸਾਹਿਬ ਤੁਸੀਂ ਉਹ ਸ਼ੀ- ਸ਼ੈਂਪੂ 'ਚ ਮਿਕਸ ਹੀ ਕਰ ਦਿੰਦੇ, ਜੇ ਅਸੀਂ ਦੁਬਾਰਾ ਸ਼ੈਂਪੂ 'ਚ ਮਿਕਸ ਕਰਾਂਗੇ ਨਾ, ਤਾਂ ਉਹਨੂੰ ਜੇ ਮਿਕਸ ਕਰਕੇ ਰੱਖਾਂਗੇ ਤਾਂ ਉਹਦੀ ਲਾਈਫ ਦੋ ਤਿੰਨ ਮਹੀਨੇ ਦੀ ਹੁੰਦੀ ਆ। ਤਾਂ ਉਹ ਅਲੱਗ-ਅਲੱਗ ਦਿੰਦੇ ਆ, ਘਰੇ ਮਿਕਸ ਕਰੋ ਤੇ ਉਹਨੂੰ ਉਸ ਤੋਂ ਬਾਅਦ ਐਜ ਏ ਸ਼ੈਂਪੂ ਯੂਜ਼ ਕਰੋ। ਇਹ ਹੋ ਗਿਆ ਵਾਲਾਂ ਦਾ ਨੁਸਖਾ। ਜਿਹੜਾ ਹਾਥੀ ਛਾਪ ਤੇਲ ਹੈ, ਇਹਦਾ ਬਹੁਤ ਮਹੱਤਵ ਹੈ ਮਿੱਤਰੋ। ਜਿਨ੍ਹਾਂ ਲੋਕਾਂ ਨੂੰ ਧਰਮਿੰਦਰ ਜੀ ਐਲੋਪੇਸੀਆ ਦੀ ਪ੍ਰੋਬਲਮ ਆ, ਵਾਲਾਂ ਦੇ ਵਿੱਚ ਦਾੜ੍ਹੀ 'ਚ ਕੀੜਾ ਲੱਗ ਜਾਂਦਾ, ਪੈਚ ਬਣ ਜਾਂਦੇ ਨੇ, ਸਿਰ 'ਚ ਪੈਚ ਬਣ ਜਾਂਦੇ ਨੇ, ਗੰਜਾਪਣ ਆ ਜਾਂਦਾ, ਜਿਵੇਂ ਇੱਥੇ ਇੱਕ ਪੈਚ ਬਣ ਗਿਆ ਇੱਕ ਜਗ੍ਹਾ 'ਤੇ, ਉਹ ਨਿਕਲ, ਉਹਦੇ 'ਤੇ ਇਹ ਤੇਲ ਐਂ ਐਂ ਡਰੋਪ ਲੈ ਕੇ ਲਾਉਣਾ ਹੁੰਦਾ ਸਿੱਧਾ ਡਾਇਰੈਕਟ, ਔਰ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਇਹ ਟੌਪ ਦਾ ਕੰਮ ਕਰਦਾ।
ਦਾੜ੍ਹੀ 'ਚ ਕਹਿੰਦੇ ਕੀੜਾ ਲੱਗ ਜਾ। ਹੂੰ
ਮਤਲਬ ਪਹਿਲੇ ਦਿਨ ਤੋਂ ਕੀੜੇ ਜਿਹੇ ਨੂੰ ਤਾਂ ਰੋਕ ਹੀ ਦਿੰਦਾ, ਉਦੋਂ ਬਾਅਦ ਹੌਲੀ ਹੌਲੀ ਆਪਦਾ ਇਹ ਕੰਮ ਕਰਦਾ। ਇਹ ਬਹੁਤ ਪੁਰਾਣਾ ਬ੍ਰਾਂਡ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਇਹ ਸਾਡੇ ਵੈਦ ਜੀ ਨੇ ਕਿਵੇਂ ਤਿਆਰ ਕਰ ਲਿਆ, ਔਰ ਜਿੰਨੇ ਵੀ ਲੋਕ ਇਹਨੂੰ ਲੈ ਕੇ ਜਾਂਦੇ ਆ ਧਰਮਿੰਦਰ ਜੀ, ਬਹੁਤ ਕਮਾਲ ਦਾ ਰਿਜ਼ਲਟ ਆ। ਇਹ ਇੰਨੀ ਕੁ ਸ਼ੀਸ਼ੀ ਜੀ ਹੈ, ਦੋ ਹਜ਼ਾਰ ਰੁਪਏ ਦੀ ਹੈ, ਔਰ ਇਹ ਛੇ ਮਹੀਨੇ ਨਹੀਂ ਮੁੱਕਦੀ। ਐਂ ਵੀ ਨਹੀਂ ਹੈ ਵੀ ਊਈਂ ਇੱਕ ਦਿਨ 'ਚ ਹੀ ਖਤਮ ਹੋ ਜੂਗੀ, ਇਹਦਾ ਇੱਕ ਸਮਾਂ ਹੁੰਦਾ। ਮਤਲਬ ਐਂ ਸਮਝ ਲਓ ਵੀ ਇਹ ਇਹ ਵੱਧ ਤੋਂ ਵੱਧ ਦਸ ਵੀਹ ਰੁਪਏ ਰੋਜ਼ ਦਾ ਖਰਚਾ ਹੈ। ਇੰਨੇ ਕੁ ਖਰਚੇ ਨਾਲ ਜੇ ਤੁਸੀਂ ਆਪਦੇ ਵਾਲਾਂ ਨੂੰ ਬਚਾ ਸਕਦੇ ਹੋ, ਆਪਦੇ ਪਿੰਪਲ ਚਿਹਰੇ ਨੂੰ ਠੀਕ ਕਰ ਸਕਦੇ ਹੋ, ਤਾਂ ਤੁਸੀਂ ਕਮਾਲ ਦੇ ਰਿਜ਼ਲਟ ਲਓਗੇ ਇਹਨਾਂ ਚੀਜ਼ਾਂ ਦੇ। ਔਰ ਤੁਹਾਨੂੰ ਮੈਂ ਦੱਸ ਦਿੱਤਾ, ਫੈਨੋਗ੍ਰਿਕ ਹੇਅਰ ਆਇਲ ਹੋ ਗਿਆ, ਰੂਪਾਂਜਲੀ ਕਿੱਟ ਹੋ ਗਈ, ਇਹ ਸਾਰੀਆਂ ਚੀਜ਼ਾਂ ਫੇਸ ਐਂਡ ਬਿਊਟੀ ਲਈ ਬਹੁਤ ਵਧੀਆ ਕੁਆਲਿਟੀ ਦੇ ਪ੍ਰੋਡਕਟ ਹੈਗੇ ਜੀ।
ਜੀ ਬਿਲਕੁਲ ਗੋਇਲ ਸਾਹਿਬ, ਤੁਸੀਂ ਸਿਹਤ ਦਾ ਧਿਆਨ ਰੱਖਦੇ ਹੋ ਤੇ ਹੁਣ ਸੁੰਦਰਤਾ ਦਾ ਤੇ ਜਿਹੜੇ ਵਾਲ ਵਗੈਰਾ ਨੇ ਉਹਨਾਂ ਦਾ ਵੀ ਧਿਆਨ ਰੱਖਣਾ ਸ਼ੁਰੂ ਕਰ ਦਿੱਤਾ ਹੈ। ਜਿਹੜੇ ਤੁਹਾਡੇ ਪ੍ਰੋਡਕਟ ਨੇ, ਉਤਪਾਦ ਨੇ, ਲੰਮੇ ਸਮੇਂ ਤੋਂ ਕੀਤੀ ਗਈ ਖੋਜ ਸੋਧ ਦਾ ਨਤੀਜਾ ਨੇ। ਤੁਸੀਂ ਦਰਸ਼ਕਾਂ ਨੂੰ, ਸਾਡਿਆਂ ਨੂੰ ਲਾਹੇਵੰਦ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਦਰਸ਼ਕੋ, ਅਗਲੇ ਹਫਤੇ ਫਿਰ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਆਗਿਆ ਦਿਓ, ਧੰਨਵਾਦ।